ਕੀ ਹਾਲ ਆ ਜੀ ਸਾਰੇ ਵੀਰਾਂ ਦਾ, ਜਿੰਨੇ ਵੀ ਆਪਣਾ YouTube channel ਤੇ Facebook page ਤੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਲੈ ਕੇ ਆਏ ਜੀ ਤੁਹਾਡੇ ਖਾਤਰ ਬਿਲਕੁਲ ਹੀ ਕੋਕਾ ਪੀਸ ਟਰੈਕਟਰ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਟਾਇਰਾਂ ਦੀ ਗੱਲ ਕਰੀਏ ਤਾਂ ਜੀ ਨੱਬੇ ਤੋਂ ਪਚਾਨਵੇਂ ਪਰਸੈਂਟ। ਟਰੈਕਟਰ ਹੈਗਾ ਜੀ ਦੋ ਸੌ ਪੈਂਹਠ D I Mahindra. Tractor ਦਾ ਰੰਗ ਪੇਂਟ ਤੁਸੀਂ ਦੇਖ ਸਕਦੇ ਹੋ ਜੀ, ਬਿਲਕੁਲ ਹੀ ਓਰੀਜਨਲ ਰੰਗ ਪੇਂਟ ਆ ਜੀ। ਕਿਸੇ ਪਾਸਿਓਂ ਵੀ ਟਰੈਕਟਰ ਨੂੰ ਕਲਮ ਨਹੀਂ ਲੱਗੀ ਹਜੇ ਤੱਕ। ਸੈਕਿੰਡ ਪਾਰਟੀ ਦਾ ਟਰੈਕਟਰ ਆ ਜੀ। ਫਸਟ ਨਾਮ ਹਰਿਆਣਾ ਨੰਬਰ ਜੀ, ਦੂਜੇ ਥਾਂ ਤੇ ਨਾਮ ਹੋਇਆ ਹੋਇਆ ਜੀ ਜੈਤੋ, ਬਠਿੰਡਾ ਜ਼ਿਲ੍ਹਾ, ਫਰੀਦਕੋਟ ਜ਼ਿਲ੍ਹਾ ਹੱਚ ਕਿਉਂ ਬਠਿੰਡੇ 'ਚ ਹੀ ਆ ਗਿਆ ਆਪਣੇ ਲਵੀ ਆ ਜੀ। ਤੇ ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਸੱਤਰ ਪਰਸੈਂਟ, ਪਿਛਲੇ ਟਾਇਰਾਂ ਦੀ ਗੱਲ ਕਰੀਏ ਤਾਂ ਜੀ ਨੱਬੇ ਤੋਂ ਪਚਾਨਵੇਂ ਪਰਸੈਂਟ। ਪੋਲੋ ਦੇ ਟਾਇਰ ਆ ਜੀ ਪੱਕੇ। ਛਤਰੀ ਉੱਤੇ ਲੱਗੀ ਵੀ ਆ ਜੀ, ਹੁੱਕ ਵਗੈਰਾ ਹੈਗੀ ਆ। ਰੰਗ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਹੀ ਕੋਕਾ ਪੀਸ ਟਰੈਕਟਰ ਆ ਜੀ, ਸਾਫ ਸੁਥਰਾ, ਬਿਲਕੁਲ ਘਰੇ ਰੱਖਣ ਵਾਲਾ ਟਰੈਕਟਰ ਆ ਜੀ। ਜਿੰਨਾ ਵੀ ਰੰਗ ਟਰੈਕਟਰ ਤੇ ਹੈਗਾ, ਸਾਰਾ ਰੰਗ ਪੇਂਟ ਓਰੀਜਨਲ ਆ। ਇੰਜਨ ਗੇਅਰ ਦਾ ਓਕੇ ਆ ਜੀ। ਸੈਲਫ ਸਟਾਰਟ ਟਰੈਕਟਰ ਆ, ਮਹਿੰਦਰਾ ਦੋ ਸੌ ਪੈਂਹਠ। ਮਾਡਲ ਦੀ ਗੱਲ ਕਰੀਏ ਤਾਂ ਜੀ ਮਾਡਲ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ। ਮਾਡਲ ਹੈਗਾ ਜੀ ਟਰੈਕਟਰ ਉੱਨੀ ਸੌ ਬਾਨਵੇਂ। ਘਰੇ ਰੱਖਣ ਨੂੰ ਟਰੈਕਟਰ ਬਹੁਤ ਵਧੀਆ ਜੀ, ਫੁੱਲ ਗਾਰੰਟੀ ਆ। ਜੇ ਆਪਾਂ ਗੱਲ ਕਰੀਏ ਜੀ ਇੰਡਾਂ ਦੀ, ਇੰਡ ਵੀ ਬਿਲਕੁਲ ਨਾਲ ਦੇ ਨੇ ਟਰੈਕਟਰ ਦੇ। ਇੰਡਾਂ ਦੀ ਸਮਾਈ ਦੇਖ ਲਓ ਜੀ ਕਿਹੜੇ ਹਿਸਾਬ ਰੱਖੀ ਵੀ ਆ। ਬਹੁਤ ਹੀ ਸ਼ੌਂਕ ਨਾਲ ਟਰੈਕਟਰ ਘਰੇ ਰੱਖਿਆ ਹੋਇਆ ਜੀ। ਸਾਰੇ ਟਰੈਕਟਰ ਦੇ ਐਂਡ ਨਾਲ ਦੇ ਆ ਜੀ। ਵੇਟ ਵਗੈਰਾ ਟਰੈਕਟਰ ਨੂੰ ਓਰੀਜਨਲ ਏਜੰਸੀ ਵਾਲੇ ਲੱਗੇ ਹੋਏ ਆ। ਇੱਕ ਵੇਟ ਆ ਪਿਆ ਜੀ। ਤੇ ਅੱਠ ਟਾਇਲ, ਅੱਠ ਇੱਟਾਂ ਹੁੰਦੀਆਂ ਜੀ ਮੂਹਰੇ ਦੇ, ਛੇ ਪਤਾ ਨਹੀਂ ਅੱਠ, ਛੇ ਦੀਆਂ ਛੇ ਜਿੰਨੀਆਂ ਇੱਟਾਂ ਨੇ ਸਾਰੀਆਂ ਕੰਪਲੀਟ ਨੇ ਜੀ ਟਰੈਕਟਰ ਦੇ। ਵੇਟ ਮੂਹਰੇ ਕੰਪਲੀਟ ਨੇ। ਰੇਟ ਦੀ ਗੱਲ ਕਰੀਏ ਤਾਂ ਜੀ ਰੇਟ ਕੰਡੀਸ਼ਨ ਦੇ ਹਿਸਾਬ ਤੇ ਕੁਛ ਵੀ ਨਹੀਂ ਮੰਗਿਆ। ਬਾਕੀ ਤੁਸੀਂ ਤੁਹਾਨੂੰ ਜਿੰਨੇ ਕੁ ਦਾ ਲੱਗਿਆ ਰੇਟ ਲਾ ਸਕਦੇ ਹੋ। ਤੁਹਾਡੀ ਦੇਣ ਉਹ ਸਾਡੀ ਸਿਰਦਰਦੀ ਰਹੀ ਟਰੈਕਟਰ ਦੇਣਾ ਜਾਂ ਨਹੀਂ ਦੇਣਾ ਜੀ। ਟਰੈਕਟਰ ਦਾ ਰੇਟ ਰੱਖਿਆ ਜੀ ਆਪਾਂ ਦੋ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ। ਮੌਕੇ ਤੇ ਹਲਕਾ ਫੁਲਕਾ ਹੋ ਜਾਊਗਾ ਜੀ ਰੇਟ ਦਾ, ਕੋਈ ਜ਼ਿਆਦਾ ਰੇਟ ਦਾ ਫਰਕ ਨਹੀਂ ਪੈਣਾ। ਟਰੈਕਟਰ ਦੀ ਕੰਡੀਸ਼ਨ ਦੇਖ ਕੇ ਤੁਸੀਂ ਟਰੈਕਟਰ ਤੇ ਰੇਟ ਕਹੋਗੇ ਜਿੰਨਾ ਮੰਗਿਆ ਇਹ ਵੀ ਥੋੜ੍ਹਾ। ਇੰਨਾ ਸੋਹਣਾ ਸੁਨੱਖਾ ਟਰੈਕਟਰ। ਰੰਗ ਪੇਂਟ ਦੇਖੋ ਸਾਰਾ ਓਰੀਜਨਲ ਹੈ ਜੀ। ਜਿੰਨਾ ਵੀ ਰੰਗ ਹੈਗਾ ਟਰੈਕਟਰ ਦਾ ਸਾਰਾ ਓਰੀਜਨਲ। ਮਗਰਾੜਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਪੂਰੇ ਸੋਹਣੇ ਸੁਨੱਖੇ ਮਗਰਾੜ ਆ ਜੀ। ਸਟਿੱਕਰ ਵਗੈਰਾ ਸਾਰੇ ਨਾਲ ਦੇ ਪਏ ਨੇ, ਜਿੰਨੇ ਆ ਸਟਿੱਕਰ ਨਾਲ ਦੇ ਨੇ ਜੀ ਏਜੰਸੀ ਵਾਲੇ। ਹਜੇ ਤੱਕ ਕੁਛ ਵੀ ਨਹੀਂ ਹੋਇਆ, ਟਰੈਕਟਰ ਖੜ੍ਹਾ ਹੀ ਰਿਹਾ ਜੀ, ਬਹੁਤ ਘੱਟ ਚੱਲਿਆ ਹੈਗਾ। ਅਤੇ ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਹੋਵੇ ਤਾਂ ਆਪਣਾ ਜੋ helpline number ਸਕਰੀਨ ਉੱਤੇ ਚੱਲ ਰਿਹਾ ਜੀ। ਅਤੇ ਜੇ ਕਿਸੇ ਵੀਰ ਨੇ ਆਪਣੇ ਚੈਨਲ ਉੱਤੇ ਐਡ ਲਗਵਾਉਣੀ ਹੋਵੇ ਤਾਂ ਫੋਟੋਆਂ ਜਾਂ ਵੀਡੀਓ ਬਣਾ ਕੇ ਸੈਂਡ ਕਰ ਸਕਦੇ ਹੋ ਜੀ।
ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਵੀਡੀਓ ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਬਾਕੀ ਆਪਣੇ ਚੈਨਲ ਤੇ ਵੱਧ ਤੋਂ ਵੱਧ ਬਾਹਰ ਦੇ ਨੰਬਰ ਟਰੈਕਟਰ ਹੀ ਆਉਂਦੇ ਆ, ਜਿਹੜੇ ਪੰਜਾਬ ਨੰਬਰ ਜਾਂ ਹਰਿਆਣਾ ਨੰਬਰ ਟਰੈਕਟਰ ਹੁੰਦੇ ਆ, ਇਹ ਆਪਾਂ ਵਿੱਚ ਹੀ ਕੱਢਦੇ ਹੁੰਦੇ ਆ ਜੀ। ਜੇ ਕਿਸੇ ਵੀਰ ਨੂੰ ਟਰੈਕਟਰ ਚਾਹੀਦੇ ਹੋਣ ਤਾਂ ਆਪਣੇ ਨਾਲ ਕੰਟੈਕਟ ਜ਼ਰੂਰ ਕਰੋ। ਇੱਕ ਟਰੈਕਟਰ ਇਹ ਵਿੱਚ ਕੱਟਿਆ ਹੋਇਆ ਜੀ, ਐਂਡੋ ਫਾਰਮ ਵਿੱਚ ਕੱਟਿਆ ਹੋਇਆ ਤੀਹ ਪਚਵੰਜਾ, ਤੇ ਇੱਕ ਇਹ ਅੱਠ ਸੌ ਪਚਵੰਜਾ ਵਿੱਚ ਕੱਟਿਆ ਸੀ। ਇਹ ਆਪਾਂ ਵੇਚਦੇ ਨਹੀਂ, ਇਹਨੂੰ ਘਰੇ ਰੱਖ ਲਿਆ। ਇਹਦਾ ਕੰਮ ਤੂੜੀ ਵਾਲੀ ਮਸ਼ੀਨ ਚਲਾਵਾਂਗੇ। ਚਲੋ ਜੋ ਵੀ ਲਾ ਲਓ, ਘਰੇ ਰੱਖ ਲਿਆ। ਉਹ ਟਰੈਕਟਰ ਆਪਾਂ ਵੇਚ ਦਿਆਂਗੇ, ਐਂਡੋ ਫਾਰਮ ਤੀਹ ਪਚਵੰਜਾ। ਉਹਦੀ ਵੀਡੀਓ ਵੀ ਆਪਾਂ ਆਪਣੇ YouTube channel ਤੇ ਪਾਈ ਆ ਜੀ। ਦੋ ਲੱਖ ਵੀਹ ਹਜ਼ਾਰ ਰੁਪਇਆ ਰੇਟ ਆ, ਦੋ ਹਜ਼ਾਰ ਨੌ ਮਾਡਲ ਆ, ਪੰਜਾਬ ਨੰਬਰ ਟਰੈਕਟਰ ਆ ਜੀ, ਪਾਵਰ ਸਟੀਅਰਿੰਗ, ਡਬਲ ਕਲੱਚ, ਤੇਲ ਬ੍ਰੇਕ, ਗ੍ਰੈਂਡ ਪੀਟੀਓ, ਸੱਠ ਪਾਵਰ ਦਾ ਟਰੈਕਟਰ ਆ ਜੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਵੀਰੇ ਸਾਰੇ ਵੀਰਾਂ ਦਾ।